ਸਤਿ ਸ੍ਰੀ ਅਕਾਲ ਜੀ।
ਪਹਿਲੇ ਤਾਂ ਰਾਤ ਨੂੰ ਪਾਰਟੀ ਕਰਨੀ।
ਪਹਿਲੇ ਨਰਾਤੇ ਨੂੰ ਪਾਰਟੀ ਕਰਤੀ। ਲਓ ਜੀ ਬਾਈ, ਲਓ ਜੀ ਬਾਈ, ਲੈਣ ਦੇਣ ਅੱਜ ਸਾਡਾ ਹੋਇਆ ਨਾ ਕਲੀਅਰ।
ਮੈਂ ਕਿਹਾ ਵੀਰਾਂ ਨੂੰ ਕਿਹਾ ਪੇਮੈਂਟ ਦੀ ਗੱਲ ਨਹੀਂ ਹੈਗੀ, ਟਰੈਕਟਰ ਲੈ ਜਾ।
ਹਾਂਜੀ,
ਮੈਂ ਵੀਰਾਂ ਨੂੰ
ਨਾ
ਪਰ ਨਹੀਂ ਕਹਿੰਦੇ
ਕਿਹਾ।
ਨਾ, ਪਿਆਰ ਦੀ ਗੱਲ ਹੈ ਜੀ ਇਹ।
ਸੀ ਪਿੰਡ ਵੀ ਕਿ ਮੈਂ ਪੁੱਛ ਲਓ ਭਾਈ ਵੀ, ਉਹ ਕਹਿੰਦੇ ਵੀ ਉਰੀ ਖੜਾ ਲਓ। ਹਾਂ
ਕਲੀਅਰ ਹੋ ਗਿਆ ਟਰੈਕਟਰ
ਹਾਂ ਜੀ,
ਹਾਂਜੀ, ਕਲੀਅਰ
ਦਾ।
ਨੰਬਰ ਪਲੇਟ ਮਿਲ ਗਈ,
ਕਲੀਅਰ ਹੋ।
ਹਾਂ ਹਾਂ,
ਆਰਸੀ ਘਰ ਆਊਗੀ। ਇੱਕ ਉਹਨੂੰ ਐਫੀਡੇਵਿਟ ਬਣਾ ਕੇ ਦੇ ਜਾਵਾਂਗਾ ਨਾ ਮੈਂ। ਓਕੇ ਆ ਬਾਕੀ।
ਬਸ ਠੀਕ ਹੈ, ਅੱਜ ਓਕੇ ਹੋ ਗਿਆ ਸਾਰਾ ਕੁਝ।
ਹਾਂ, ਪੈਸੇ ਦੇ ਦਿੱਤੇ ਭਾਈ ਸਾਰੇ ਮੈਂ।
ਓਕੇ ਜੀ, ਓਕੇ। ਪੈਸੇ ਦੇ ਤੇ ਕਲੀਅਰ ਕਰਤਾ।
ਔਰ ਛੋਟ ਬਾਰੇ ਕਿਹਾ ਤਾਂ ਬਾਈ ਕਹਿੰਦਾ ਪਹਿਲੇ ਹੀ ਬਹੁਤ ਛੋਟ ਕਰਤੀ ਵੀ ਹੁਣ ਮੇਰੇ ਹੱਥ ਖੜੇ ਆ।
ਹਾਂ, ਹੱਥ ਖੜੇ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲ ਬਾਕੀ ਦੇ ਪਹਿਲੇ।
ਚੱਲ ਕੋਈ ਚੱਲ ਕੋਈ ਨਹੀਂ। ਲਓ ਜੀ ਬਾਈ, ਪ੍ਰਧਾਨ ਜੀ ਅੱਜ ਛੱਡ ਕੇ ਆਉਣਾ ਟਰੈਕਟਰ।
ਵਧੀਆ ਵਧੀਆ, ਨਰਾਤਾ ਪਹਿਲਾ ਅੱਜ ਦੇਲੀਆਂ ਲਿਪੀ ਹੈ।
ਹਾਂ ਹਾਂ, ਬੰਦ ਕਰ। ਪ੍ਰਧਾਨ ਕਹਿੰਦਾ ਜਿਹੜੀਆਂ ਲਿਪੀਆਂ ਨਵੇਂ ਨਵੇਂ ਚੀਜ਼ਾਂ ਆਉਣੀਆਂ ਹੁਣ, ਨਰਾਤਾ ਪਹਿਲਾ ਏ।
ਅੱਛਾ,
ਪਹਿਲਾਂ ਮੈਂ ਤਾਂ ਸਾਜਰੇ ਨਾਲ ਲਿਆ ਸਾਢੇ ਤਿੰਨ ਵਜੇ ਉੱਠ ਕੇ।
ਹਾਂ ਹਾਂ
ਚੱਲ ਦੇਖ ਫਿਰ ਕਿਆ ਲਿਆਈ ਅੱਜ ਤੇਰੇ ਵਾਸਤੇ, ਲਿਆਈਏ ਕੋਈ ਲੱਭ ਕੇ।
ਅੱਗੇ ਤੋਂ ਆ ਆ ਇਹਦੇ ਵਾਸਤੇ ਲਿਆਉਣਾ ਮੈਨੇ। ਆਪਾਂ ਤਾਂ ਹੁਣ ਸਿਆਣੇ ਬਹਿਣੇ ਆ, ਮੈਂ ਤਾਂ ਸਿਆਣੇ ਆ ਜਾ।
ਨਹੀਂ, ਕੱਲਾ ਥੋੜਾ ਦਬਦਾ, ਕਹਿੰਦਾ ਕੋਈ ਨਾਲ ਹੋਵੇ ਫਿਰ ਜਿਹੜਾ ਕੋਈ ਮਰਜ਼ੀ ਲਵਾ ਲਓ।
ਨਹੀਂ, ਨਾਲ ਜਾਣਾ ਪੂਰੀ ਨੂੰ ਕਹਿਤਾ,
ਹਾਂ,
ਨਹੀਂ ਵੀ ਕੋਈ ਨਾਲ ਚੀਜ਼ ਲੈਣ ਵਾਲਾ ਹੋਵੇ, ਕਹਿੰਦਾ ਫਿਰ ਜਾ ਜਿਹੜਾ ਕੋਈ ਮਰਜ਼ੀ ਲਿਆਓ।
ਕੋਈ ਨਾ ਲੈ ਲਾਂਗੇ।
ਅੱਜ ਹੋ ਗਿਆ ਸੌਦਾ ਸੌਦਾ ਮੇਰਾ ਪ੍ਰਧਾਨ ਦਾ, ਅੱਜ ਪਾਰਟੀ ਕਰ ਦੇਣੀ।
ਹਾਂ, ਅੱਜ ਆਉਂਦੇ ਹੋਏ ਹੋਊ ਕੁਛ ਖੜਕਾ ਦੜਕਾ
ਹਾਂ,
ਹਾਂ ਹਾਂ, ਬਸ ਤੁਸੀਂ ਮਹਾਰਾਜ ਦਾ ਨਾਮ ਲੈ ਕੇ ਸਾਜਰੇ ਮੁੰਡਾ ਪੂਰੀ ਨੂੰ ਫੋਨ ਕਰਤਾ।
ਰੋਪੜ ਦੇ ਆਉਂਦੇ ਹੋਏ। ਅਸੀਂ ਜਾਣਾ ਹੀ ਰੋਪੜ ਆ ਸਿੱਧਾ।
ਪੂਰੀ ਅੱਜ ਫਤਿਹ ਨੂੰ ਵੀ ਲੈ ਗਿਆ।
ਹੁਣ ਆਪਾਂ ਕਿੱਥੇ ਜਾਣਾ?
ਆਪਾਂ ਪਹਿਲਾਂ ਪਿੰਡ ਜਾਣਾ, ਪਿੰਡ ਤੇ ਰੋਪੜ ਜਾਣਾ।
ਕਿਆ ਪੈਸੇ?
ਹਾਂ,
ਨਾ ਬਾਈ, ਮੈਂ ਪੈਸੇ ਨੂੰ ਹੱਥ ਨਹੀਂ ਲਾਉਂਦਾ ਹੈਗਾ, ਡਰ ਲੱਗਦਾ।
ਉਹ ਜੱਗੇ
ਤੈ ਫੜ ਕੇ ਬੈਠ, ਮੈਂ ਤਾਂ ਚਲਾਉਂਗਾ ਬਾਈ, ਕੋਈ ਨਾ ਕੱਦ ਫੜ ਲੈ ਜੂ।
ਜੱਗੇ ਇੱਕ ਹੋਰ ਹੈ, ਪੂਰੀ ਕਹਿੰਦਾ ਛੇਤੀ ਕੰਮ ਨਿਬੇੜ ਲੈਣਾ, ਫਤਿਹ ਨੂੰ ਵੀ ਨਾਲ ਲੈ ਗਿਆ ਅੱਜ ਉਹ।
ਹਾਂ ਹਾਂ,
ਪੂਰੀ ਨੂੰ ਯਾਰ ਪਾਪੇ ਨੂੰ ਉਰੇ ਤੇ ਬੁਲਾ ਲੈਣਾ ਘਰ ਤੇ, ਆਪਾਂ ਉੱਧਰ ਤੇ ਉੱਧਰੇ ਲੰਘ ਜਾਣਾ।
ਠੀਕ
ਉੱਥੇ ਆਪਣੇ ਕੋਲ ਪੈਸੇ ਹੋਣੇ, ਏਜੰਸੀ ਕੋਲ ਦੀ ਸਾਰੇ ਪੈਸੇ ਦੇ ਕੇ ਚੈੱਕ ਲਿਆਉਣਾ।
ਠੀਕ ਹੈ,
ਉੱਥੇ ਉੱਤੇ ਬਾਅਦ ਆਪਾਂ ਸੱਤਾਂ ਨੇ ਏਜੰਸੀ ਵੜ ਜਾਣਾ, ਉੱਧਰ ਡੱਬਾ ਚੱਲੂ ਮਿੱਠਾ ਅੱਜ ਫੇਰ।
ਨਹੀਂ ਅੱਜ ਚਾਚੇ ਨੇ ਛੜਾ ਕਿਉਂ ਜੱਗੇ ਅੱਜ ਸਮਾਣੇ?
ਹੈ ਚਾਚੇ ਨੇ ਬਾਈ ਜਾਣਾ ਕਿਤੇ ਦੂਰ, ਮਰਗਤ ਜੀ ਹੋ ਗਈ ਕਿਤੇ, ਕਹਿੰਦਾ ਵੀ ਛੱਡ ਜਾਓ, ਬਰਸੀਨ ਬਰਸੂਨ ਤੇ ਔਖੀ ਆ ਤੇ
ਹਾਂ ਹਾਂ, ਹੂੰ,
ਨਹੀਂ ਨਹੀਂ ਠੀਕ ਆ।
ਚੱਲੀਏ।
ਅੱਜ ਤਾਂ ਜੱਗੇ ਨੇ ਧੋਤਾ ਯਾਰ, ਨਵਾਂ ਹੀ ਬਣ ਗਿਆ ਜੱਗੇ।
ਕਹਿੰਦਾ ਚਾਰ ਵਜੇ ਆ ਜਾਊਂਗਾ ਮੈਂ, ਪੰਜ ਵਜੇ ਤੱਕ ਟਰੈਕਟਰ ਲੈ ਜਾਊਂਗਾ ਮੈਂ। ਐ ਕਿੱਥੇ ਡਾਲਰ ਸੌ ਰੁਪਏ ਨੂੰ ਗਿਆ ਵੀ ਸ਼ਗਨ ਦੇ ਤੌਰ ਤੇ ਡਾਲਰ ਚਾਹੀਦੇ ਆ, ਦੂਏ ਪੈਸੇ ਨਹੀਂ ਲੈਣੇ।
ਹਾਂ ਜੱਗੇ, ਹਾਂ
ਨਹੀਂ ਅੰਦਰ ਨਹੀਂ ਵੜਨਾ, ਆੜਨਾ ਉੱਥੇ।
ਇਹ ਵੀ ਗੱਲ ਸੱਚੀ ਪ੍ਰਧਾਨ।
ਹਾਂ, ਜੱਗਾ ਕਰ ਦੇ।
ਹਾਂ ਹਾਂ,
ਡਾਲਰ ਲੈਣੇ ਬਾਈ ਅੱਜ।
ਹੂੰ,
ਹਾਂ, ਸ਼ਗਨ ਦੇ। ਹਾਂ ਹਾਂ, ਦੂਏ ਪੈਸੇ ਤਾਂ ਬਥੇਰੇ, ਡਾਲਰ ਚਾਹੀਦੇ ਆ।
ਉਹ ਨਹੀਂ ਹੈ।
ਉਹਨੂੰ ਤਾਂ ਵੀਡੀਓ ਕਾਲ ਕਰ ਲੈ
ਕਿਹਾ ਵਾ ਮੈਂ, ਕਹਿੰਦਾ ਮੈਂ ਜਾਗਦਾ ਹਲੇ ਉੱਥੇ ਕਿ ਗਿਆਰਾਂ ਵਜੇ ਰਾਤ ਦੇ ਇੱਕ ਵਜੇ ਤੱਕ ਕਹਿੰਦਾ ਮੈਂ ਉੱਠ ਉੱਠੂੰਗਾ, ਕਹਿੰਦਾ ਮੈਂ ਲਾੜੋ ਲੈ ਬਸ।
ਬਸ। ਹਾਂ ਹਾਂ, ਨਾ ਨਾ ਪੱਕਾ।
ਹੂੰ,
ਪਹਿਲਾਂ ਦਵਾਉਂਗਾ ਉਹ ਦੇਖਦੇ ਬਾਕੀ ਬਾਈ।
ਲੈ, ਹਲੇ ਤਾਂ ਸਾਢੇ ਨੌ ਹੋਏ ਉੱਥੇ।
ਹਾਂ,
ਸਾਢੇ ਨੌ ਦਸ ਹੋ ਗਏ ਬਹੁਤ, ਗਿਆਰਾਂ ਵੱਜਣੇ ਜਾਨੂੰ ਅਸੀਂ ਪਹੁੰਚਣਾ ਉੱਥੇ। ਕਹਿੰਦਾ ਮੈਂ ਜਾਗਦਾ ਹੋਊਂਗਾ ਇੰਨੇ ਟਾਈਮ ਤੱਕ ਤਾਂ।
ਬਸ ਠੀਕ ਆ।
ਚੱਲ ਮੇਰੇ ਮਗਰੇ ਆ ਜਾ, ਵਿੱਚ ਨੂੰ ਕਾਹਨੂੰ ਆਉਣਾ।
ਠੀਕ, ਮੈਂ ਫਿਰ ਵਿੱਚ ਨੂੰ ਆਵਾਂ, ਟੋਚਨੇ ਪਾ ਲੈ ਫਿਰ ਜੇ ਮਗਰ ਆਉਣਾ ਏ।
ਨਹੀਂ,
ਬਿੱਟੂ ਮਸ਼ੀਨ ਵਾਲੇ ਮੈਨੂੰ ਉੱਪਰ ਚੜਾ ਲੈਣਾ ਲਿੰਕਾਂ ਪਰ।
ਆਹੋ, ਤੈਂ ਹੁਣ ਮੁੰਡਿਆਂ ਨੂੰ ਲੰਘੂਗਾ,
ਉਰੇ ਤੇ ਮੁੰਡੀਆਂ
ਖੇੜੇ ਲੰਘ ਜੀ।
ਬਾਈ ਕਮਾਲਪੁਰ ਨੂੰ ਜਾਣਾ ਤਾਂ ਕਮਾਲਪੁਰ ਨੂੰ ਨਹਿਰ ਦੇ ਵਿੱਚ ਪਾਣੀ ਆਇਆ ਪਿਆ ਬਾਈ,
ਹਾਂ ਖੇੜੀ ਨੂੰ ਮੁੰਡੀਆਂ ਵੀ ਨਹੀਂ ਜਾਣਾ
ਮੁੰਡਿਆਂ ਨੂੰ ਬਹੁਤ ਰਸਤਾ ਵਧੀਆ ਯਾਰ।
ਤਾਂ ਕਰਕੇ ਲੋਟ ਨਹੀਂ ਆਉਣਾ।
ਉਰੇ ਤੇ ਮਾਜਰੇ ਵਾਲਾ ਪੁਲ, ਮਾਜਰੇ ਵਾਲੇ ਪੁਲ ਤੇ ਉਲਟਾ ਲੈ
ਨਹਿਰ ਨਹੀਂ ਪਰ ਨਦੀ ਪਰ ਪਾਣੀ ਆਇਆ ਪਿਆ, ਜਿਹੜੀ ਨਹਿਰ ਲੰਘਦੀ ਬਾਈ, ਨਹਿਰ ਪਰ ਲੰਘ ਕਰਦਾ, ਨਦੀ 'ਚ ਪਾਣੀ ਆਇਆ ਪਿਆ, ਚਿੱਕੜ ਹੋਇਆ ਪਿਆ ਉੱਥੇ, ਮਿੱਟੀ ਚਕਾਤੀ ਉਹਦੇ ਕਰਕੇ।
ਮੁੰਡਿਆਂ ਦੇ ਸਾਹਮਣੇ ਸਿੱਧਾ ਟਾਪੋ ਟਾਪ।
ਚੱਲ ਆ ਜਾ ਫੇ
ਚੱਲ
ਮੁੰਡਿਆਂ ਨੂੰ ਰੋਡ ਬਹੁਤ ਵਧੀਆ
ਮਗਰੇ ਆ ਜੀ।
ਦੇਖਦਾ ਮੈਂ ਹਲੇ ਘੰਟੇ ਤੱਕ ਆ ਗਿਆ ਮੈਂ।
ਹੈ।
ਹੈਂ
ਨਹੀਂ, ਹੁਣ ਮੈਂ ਕਿਆ ਕਰਨਾ ਫਿਰ?
ਤੂੰ ਵੀ ਪੂਰੀ ਨਾ ਆ ਜੀ ਰੋਪੜ ਨੂੰ।
ਡਾਲਰ ਦੇ ਹਿੱਸੇ ਬਹੁਤ ਹੋ ਜਾਣੇ,
ਹਾਂ
ਅੱਛਾ
ਹੁਣ ਤੂੰ ਕੱਲਾ
ਨਹੀਂ, ਪ੍ਰਧਾਨ ਆਊਗਾ ਫਿਰ, ਪੂਰੀ ਤੇ ਨਹੀਂ ਆ ਹੋਣਾ।
ਹੈ ਹਾਂ
ਪੂਰੀ ਦਾ ਬਾਈ ਕੰਮ ਕਰਦਾ ਉਹਦਾ ਹੋਲੀ ਮੇਰੀ ਗੱਲ ਆਉਣਾ ਹੀ ਨਹੀਂ, ਕਹਿੰਦਾ ਗਿਆਰਾਂ ਵਜੇ ਤੱਕ ਬੂਟੇ ਛਾਂਗਦਾ ਏ।
ਦਸ ਮਿੰਟ ਵਾਸਤੇ ਤਾਂ ਆ ਜਾਵੇ, ਘੰਟੇ ਕੀ ਲੈ ਗਿਆ ਮੈਂ।
ਮੈਂ
ਨਹੀਂ, ਕਿੱਥੇ ਨੂੰ ਆਉਣਾ ਤੂੰ ਸਾਨੂੰ ਦੱਸਤਾ ਦੇ।
ਰੋਪੜ ਏਜੰਸੀ ਪੰਦੀਨੇ ਵਾਲਿਆਂ ਦੀ ਸਾਢੇ ਦਸ ਵਜੇ, ਬਸ ਗਿਆਰਾਂ ਵਜੇ।
ਕਿੰਨੇ ਵਜੇ? ਦਸ ਵਜੇ
ਲਓ ਜੀ ਬਾਈ ਪਹੁੰਚ ਗਏ ਪਿੰਡ ਸਮਾਣੇ, ਜੱਗੇ ਦੇ ਚਾਚੇ ਦੇ ਪਿੰਡ, ਪੁਰਾਣਾ ਪਿੰਡ ਬਾਈ ਜੱਗੇ ਨਾਲ ਦਾ।
ਪਾਰਟੀ ਹੋ ਗਈ ਪਾਰਟੀ।
ਪਾਰਟੀ ਹੋ ਗਈ। ਸਤਿ ਸ੍ਰੀ ਅਕਾਲ ਜੀ।
ਪਹਿਲੇ ਦਿਨ ਰਾਤ ਨੂੰ ਪਾਰਟੀ ਕਰਨੀ।
ਪਹਿਲੇ ਨਰਾਤੇ ਨੂੰ ਪਾਰਟੀ ਕਰਤੀ। ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੈ ਜੀ? ਲਓ ਜੀ ਬਾਈ,
ਕਹਿੰਦਾ ਤਾਂ ਡਾਲਰ ਚਾਹੀਦਾ ਮੈਨੂੰ, ਪੈਸੇ ਨੀ ਚਾਹੀਦੇ।
ਪਾਰਟੀ ਹੋਣ ਨੂੰ ਬਹੁਤ ਦਿਨ ਹੋ ਗਏ, ਪਰ ਅੱਜ ਨਰਾਤਿਆਂ ਕਰਕੇ ਲੇਟ ਹੋ ਗਿਆ ਨਾ, ਸ਼ਰਾਧਾਂ ਕਰਕੇ।
ਜੋ ਮਾਲਕ ਨੂੰ ਮਨਜ਼ੂਰ ਆ।
ਹਾਂ, ਪ੍ਰਧਾਨ ਦੇ ਵੀ ਦਰਸ਼ਨ ਪਵਾਤੇ ਅੱਜ ਜੀ।
ਨਾ ਨਾ ਨਾ, ਬਹੁਤ ਵਧੀਆ ਗੱਲ।
ਲਓ ਜੀ, ਵਾਹਿਗੁਰੂ। ਲਓ ਜੀ ਭਾਈ, ਸ਼ਗਨ ਵੀ ਮੋਟਾ ਮਿਲ ਗਿਆ। ਕਿੱਥੇ ਕਹਿੰਦੇ ਨੇ ਲਾ ਕੇ ਦੇਖਣਾ ਜੀ, ਛਤਰੀ ਦਾ ਚੱਕਰ ਆ। ਓਏ ਉਹੀ ਪਰਲਾ ਛੱਡ ਬਾਈ, ਥੋੜੀ ਸਾਜਰੀ ਆ ਗਏ, ਸਾਜਰੇ ਆ ਗਏ। ਪ੍ਰਧਾਨ ਏਜੰਸੀ ਵੀ ਆਪੇ ਖਿਲਾਉਣੀ ਪਈ ਆ।
ਜਾਸੀ ਫੋਨ ਕਰਕੇ ਜਾਂ।
ਪ੍ਰਧਾਨ ਤੂੰ ਤੁਸੀਂ ਖਾਲੀ ਝੋਲਾ ਕਰ ਚੱਕਿਆ ਅੱਜ? ਪੁੱਛਿਆ
ਹੂੰ, ਠੀਕ ਆ।
ਠੀਕ ਹੈ, ਖਾਲੀ ਦੇਤਾ
ਸੁੱਤੀ ਨਾਲ ਆ ਕੇ
ਪਰ ਖਾਲੀ ਝੋਲਾ ਕਾਹਦੇ ਚੱਕਿਆ ਯਾਰ? ਝੋਲਾ ਵੀ ਰੰਗ ਰੂਪ ਬਈ ਇੱਕ ਜਾਣ ਕੇ ਦਿਖਾਇਆ ਪਿਆ ਵਿੱਚ ਹੋਵੇ ਕੋ ਹੈਗਾ।
ਝੋਲੇ 'ਚ ਮਾਲ ਅੱਜ ਮਾਲ।
ਹੈਗਾ।
ਨਹੀਂ ਹੈ ਨਹੀਂ ਪ੍ਰਧਾਨ ਯਾਰ।
ਬੱਲੇ ਬੱਲੇ ਲਫਾਫੇ, ਬੱਲੇ ਬੱਲੇ ਬੱਲੇ।
ਝੋਲੇ 'ਚ ਮਾਲ ਲੈ ਕੇ ਆਏ ਬਾਈ ਜਾਸੀ ਜੀ, ਕਹਿੰਦੇ ਕਾਲਾ ਮਾਲ ਹੈ, ਇਹਦਾ ਖੋਲ ਕੇ ਪਤਾ ਲੱਗੂ ਪ੍ਰਧਾਨ ਕੇ।
ਫਿਰ ਅੰਦਰ ਹੀ ਬੈਠ ਕੇ ਖੋਲਦੇ ਆ, ਬੈਠੇ ਬਹੁਤ ਦੇਤੀ ਆ।
ਹਾਂ ਮੈਂ ਖੋਲ ਲੋ,
ਅੰਦਰ ਨੂੰ ਆਇਆ।
ਅੰਦਰ ਸਫਾਈ ਚੱਲਦੀ ਹਲੇ।
ਸਫਾਈ ਤਾਂ ਹੋਈ ਦੀ ਹੋਆ। ਨਰਾਤੇ ਆ, ਪਹਿਲਾ ਨਰਾਤਾ, ਤੁਹਾਨੂੰ ਸਾਜਰੇ ਆਉਣਾ ਚਾਹੀਦਾ।
ਆ
ਇਹ ਘਰ ਤੇ ਜਾਂਦੇ ਲੱਗ
ਜੱਗੇ ਇੰਨੀਆਂ ਇਕੱਠਾ ਕਰੇ ਮਾਰ ਯਾਰ। ਠੀਕ ਹੈ ਬਾਈ, ਠੀਕ ਹੈ।
ਹੋਰ ਫਿਰ
ਆਦੇ ਕਾਲਾ ਮਾਲ ਲਿਆ ਤੁਹਾਡੇ ਵਾਸਤੇ। ਕੌਲੀ ਕੌਲੀ ਲਿਆਓ, ਛੇਤੀ ਕਰੋ।
ਬੜਾ ਕਾਲਾ ਮਾਲ ਹੈ, ਹੋਰ ਕੁਝ ਕਹਦੇ ਕਾਲਾ ਮਾਲ।
ਹੂੰ
ਬੱਲੇ ਬੱਲੇ, ਕਿੰਨੇ ਕੁ ਪੈਸੇ ਕੱਢੀ ਜਾਊਗਾ ਇਹ?
ਓ ਮਾਈ ਗੋਡ, ਯਾ ਗੁੱਟੀਆਂ ਭਾਈ। ਜੱਗੇ ਚਾਚੇ ਦਾ ਟਰੈਕਟਰ ਬਾਈ ਜਿਹੜਾ ਲੈ ਕੇ ਗਏ ਤੇ ਉਹਦਾ ਲੈਣ ਦੇਣ ਅੱਜ। ਜੱਗੇ ਦੇ ਚਾਚੇ ਦਾ ਬਾਈ ਜਿਹੜਾ ਨਵਾਂ ਟਰੈਕਟਰ ਲੈ ਕੇ ਗਏ ਤੇ ਉਹਦਾ ਲੈਣ ਦੇਣ ਰਹਿੰਦਾ ਤਾਂ ਉਹ ਪੂਰਾ ਕਰਨ ਆਏ ਆ ਪੈਸਿਆਂ ਦਾ।
ਪ੍ਰਧਾਨ ਬਾਹਰ ਨੂੰ ਆ ਜਾ, ਕੋਈ ਸਾਲੇ ਤੈਨੂੰ ਉਡਾ ਰਹੇ ਨਾ ਥਲੇ ਪੈਸੇ ਸਾਲੇ ਤੂੰ।
ਜੱਗੇ ਅੱਜ ਕਲੀਅਰ ਕਰ ਦੇਣਾ ਸਾਰਾ ਲੈਣ ਦੇਣ।
ਅੱਜ ਨਿਬੇੜ ਦੇਣਾ ਜੀ, ਗਣਾ ਕੇ ਪੈਸੇ ਚੈੱਕ ਲੈ ਕੇ ਐਫੀਡੇਵਿਟ ਬਣਾ ਕੇ ਆਰਸੀ ਨੂੰ ਕਹਿ ਦੇਣਾ ਇਹਨੂੰ ਵੀ ਆਰਸੀ ਘਰ ਆਵੇ ਸਾਡੇ ਕੋਲ।
ਹਾਂ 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 ਹਾਂ। ਲਓ ਜੀ ਬਾਈ, ਲੈਣ ਦੇਣ ਅੱਜ ਸਾਡਾ ਹੋਇਆ ਨਾ ਕਲੀਅਰ।
ਇਹ ਇੱਧਰੋਂ ਆ ਆਉਣੀ ਪੇਮੈਂਟ ਲਾਇਆ।
ਅੰਕਲ ਅੱਜ ਕਲੀਅਰ ਕਰ ਦੇਣਾ ਸਾਰਾ ਕੁਝ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹਾਂ ਜੀ, ਕਲੀਅਰ ਹੋ ਜਾਂਦਾ
ਹਾਂ, ਪਿਆਰ ਪੁਰਾਣਾ ਜੌਂਡੀਅਰ ਵਾਲਿਆਂ ਦਾ ਹੈ ਅੰਕਲ।
ਬਹੁਤ ਜ਼ਿਆਦਾ ਜੀ ਵਿਚਾਰਾ। ਉਹ ਵੀ ਇੱਕ ਦੋ ਵਾਰ ਨਾ ਜਿੱਦਣ ਪ੍ਰਧਾਨ ਜੀ ਦਾ ਟਰੈਕਟਰ ਲੈਣਾ ਆਇਆ, ਬਾਅਦ ਜਦ ਇਹ ਕਹਿੰਦਾ ਮੋਰਿੰਡੇ ਕੰਮ ਤਾਂ ਮਾੜਾ ਜਿਹਾ, ਕਹਿੰਦੇ ਕੋਈ ਗੱਲ ਨਹੀਂ।
ਹਾਂਜੀ,
ਜੱਗੇ ਨੂੰ ਵੈਸੇ ਜਾਣਦੇ ਆ ਸਾਰੇ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਠੀਕ ਹੈ ਵੀਰ ਜੀ?
ਹਾਂ ਠੀਕ ਹੈ ਭਰਾ।
ਤੇ ਵੀਰ ਜੀ ਕਹਿੰਦੇ ਅੱਜ ਮੋਰਿੰਡੇ ਵੀ ਕਈ ਟਰੈਕਟਰ ਦੇਣੇ। ਕਿੰਨੇ ਦੇਣੇ ਜੀ?
ਪੱਚੀ ਟਰੈਕਟਰ ਨੇ ਵੀਰੇ ਅੱਜ, ਪੰਦਰਾਂ ਟਰੈਕਟਰ ਲੱਗ ਚਲੋ ਬਵੰਜਾ ਦਸ ਆ, ਇੱਕ ਦਿਨ ਪੰਜਾਹ ਪਝੱਤਰ ਆ ਤੇ ਬਾਕੀ ਹੈਗਾ ਪੰਜਾਹ ਪੰਜਾਹ ਡੀ ਆ ਤੇ ਇੱਕ ਦੋ ਟਰੈਕਟਰ ਟੂ ਵੀਲਰ, ਪੱਚੀ ਟਰੈਕਟਰ ਟੋਟਲ।
ਮੋਰਿੰਡੇ ਆ ਜੀ। ਹਾਂਜੀ, ਅੱਛਾ ਜੀ, ਵਾਹ ਜੀ ਵਾਹ।
ਨਹੀਂ ਦੇਖੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਮਨ ਸੱਤ ਲੱਖ ਦਾ ਟਰੈਕਟਰ ਸਰਦਾਰ ਜੀ ਬਾਈ ਜੀ ਨੇ ਕੋਈ ਇੰਨੀ ਘਰ ਵਾਲੇ ਕੰਮ ਤੋਂ
ਹਾਂਜੀ
ਇੱਧਰ ਪ੍ਰਧਾਨ ਖੇਲਦਾ ਲੁੱਡੋ ਹੋਣਾ ਪੈਸਿਆਂ ਨਾਲ।
ਹੁੰਦਿਆਂ ਉਹ ਤਾਂ ਕੋਈ ਜਿਗਰਾ ਨਹੀਂ ਵੀ ਪੈਂਦਾ ਹੈਗਾ।
ਹਾਂ, ਪ੍ਰਧਾਨ ਨੇ ਦੇ ਲਾ ਪੈਸੇ ਕੱਕੜਾ ਕਰ।
ਕਹਿੰਦੇ ਕੋਈ ਗੱਲ ਨਹੀਂ, ਦੇ ਦੇ ਟਾਈਮ।
ਮੈਂ ਕਿਹਾ ਲੁੱਡੋ ਖੇਲਦਾ ਮੈਂ ਪ੍ਰਧਾਨ ਖੇਲਦਾ।
ਮੈਂ ਤਾਂ ਵੀਰਾਂ ਨੂੰ ਕਿਹਾ ਪੇਮੈਂਟ ਦੀ ਗੱਲ ਨਹੀਂ ਹੈਗੀ ਵੀ ਟਰੈਕਟਰ ਲੈ ਜਾ, ਮੈਂ ਵੀਰਾਂ ਨੂੰ
ਹਾਂਜੀ, ਪਰ ਨਹੀਂ ਕਹਿੰਦੇ ਸੀ
ਨਾ ਨਾ,
ਕਿਹਾ।
ਪਿੰਡ ਵੀ, ਕਹਿੰਦੇ ਮੈਂ ਕਿਹਾ ਪੁੱਛ ਲਓ ਭਾਈ ਵੀ, ਉਹ ਕਹਿੰਦੇ ਵੀ ਉਰੀ ਖੜਾ ਲਓ
ਪਿਆਰ ਦੀ ਗੱਲ ਹੈ ਜੀ ਇਹ,
ਹਾਂਜੀ।
ਬ੍ਰਦਰ ਕਹਿੰਦੇ। ਮੈਂ ਕਿਹਾ ਚੱਲ ਠੀਕ ਆ ਭਾਈ, ਪਹਿਲਾਂ ਪੁੱਛ ਲੈਂਦੇ ਆ। ਮੈਨੂੰ ਮਾਣ ਤਾਂ ਵੀ ਵੈਸੇ ਉਹ ਗੱਲ ਨਹੀਂ। ਫਿਰ ਮੈਂ ਕਿਹਾ ਚੱਲ ਜੱਗੇ ਯਾਰ ਚੈੱਕ ਬੁੱਕ ਚੱਕ ਆਪਣੀ, ਉਹ ਕਹਿੰਦਾ ਮੈਂ ਪਿੰਡੋਂ ਲਿਆਉਣਾ।
ਨਹੀਂ ਨਹੀਂ,
ਮੈਂ ਕਿਹਾ ਚੱਲ ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਚੈੱਕ ਦੀ ਲੋੜ ਹੀ ਨਹੀਂ ਹੈਗੀ, ਮੈਂ ਤਾਂ ਉਹ ਵੀ ਕਿਹਾ ਵੀ ਚੈੱਕ ਦੀ ਵੀ ਲੋੜ ਨਹੀਂ।
ਤੁਸੀਂ ਕਹਿੰਦੇ ਮੈਂ ਮੁੰਡੇ ਜਾਣਦਾ, ਜਦੋਂ ਕਹਿੰਦੇ ਕਿਸੇ ਤੇ ਫੋਨ ਕਰਾ ਦਿੰਦੇ ਆ
ਪਿਆਰ ਦੀ ਗੱਲ ਹੁੰਦੀ ਜੀ।
ਹਾਂਜੀ,
ਤੁਸੀਂ, ਚੱਲ ਕੋਈ ਗੱਲ ਨਹੀਂ ਯਾਰ, ਜਾਣਦੇ
ਸਹੀ ਗੱਲ ਆ।
ਬਾਕੀ ਬਾਈ ਜੇ ਕਿਸੇ ਨੇ John Deere tractor ਨਵਾਂ ਲੈਣਾ ਹੈ ਤਾਂ ਵੀਰ ਨੂੰ ਫੋਨ ਕਰ ਸਕਦੇ।
ਬਿਨਾਂ ਪੈਸੇ ਤੇ ਯਾਰ, ਬਿਨਾਂ ਉਹ ਤੇ ਬਾਅਦ ਚ ਦੇ ਦਿਓ, ਕੋਈ ਗੱਲ ਹੀ ਨਹੀਂ।
ਨਾ ਨਾ, ਠੀਕ ਹੈ। ਕਿਆ ਨੰਬਰ ਹੈ ਜੀ ਟਰੈਕਟਰ ਲੈਣਾ ਹੋਵੇ ਕਿੰਨਾ ਨਵਾਂ ਜੀ?
ਹਾਂਜੀ,
ਮੇਰਾ ਨੰਬਰ ਹੈਗਾ ਨੜਿਨਵੇਂ ਅੱਠ ਸੌ ਤਿਰਾਸੀ ਛੇ ਸੌ ਪੂਰਾ ਤਿਹੱਤਰ।
ਵੀਰ ਨੂੰ ਫੋਨ ਕਰ ਲਿਓ ਬਾਈ ਜੇ ਕਿਸੇ ਨੇ ਟਰੈਕਟਰ ਲੈਣਾ ਨਵਾਂ ਤਾਂ। ਮਾਡਲ ਸਾਰੇ ਹੀ ਹੈ ਜੀ, ਫੋਰ ਬਾਈ ਫੋਰ ਵੀ, ਟੂ ਵੀਲ ਵੀ ਹੈ ਜੀ।
ਪੁਰਾਣੇ ਟਰੈਕਟਰ ਵੀ ਚੰਗੇ ਖੜੇ ਆ, ਥੋੜੇ ਥੋੜੇ ਚੱਲੇ ਵੇ ਆ ਵੀ।
ਹੂੰ ਪੁਰਾਣੇ ਬਾਈ ਸਾਤੇ ਦਿਖਾ ਨਹੀਂ ਹੁੰਦੇ, ਅਸੀਂ ਕਈ ਵਾਰ ਕਹਿੰਦੇ ਉਹਦੇ ਵੀਡੀਓ 'ਚ ਵੇ ਝਲਕ ਜੀ ਵੱਜ ਜਾਂਦੀ, ਪੂਰੇ ਨੀ ਦਿਖਾ ਹੋਏ ਉੱਕਣਾ ਜਿੱਕਣਾ ਦਿਖਾਣੇ ਆ।
ਨਵੇਂ ਜਿਹੜੇ ਅੱਜ ਸੋਲਾਂ ਟਰੈਕਟਰ ਡਿਲੀਵਰੀ ਕਰਨੇ ਆ ਜੀ
ਪੰਜਾਹ ਹੋ ਗਏ ਪੂਰੇ? ਪੱਚੀ।
ਅੱਗੇ ਬਾਈ ਨੰਬਰ ਪਲੇਟਾਂ ਮਿਲ ਗਈਆਂ।
ਸੌ। ਉਹ ਜੱਗੇ ਮੇਰੇ
ਹਾਂ
ਅੰਕਲ ਹੋ ਗਿਆ ਕਲੀਅਰ?
ਸਮਝ ਨਹੀਂ ਆਈ ਗੱਲ, ਕਿੱਕਣ ਕਿਹਾ ਕਹਿੰਦੇ ਤਰੀਕ ਤੇ ਆਪਾਂ ਕਰੀ ਸੀ ਗੱਲ ਵਿੱਚ ਨਾ ਪਹਿਲਾਂ
ਹਾਂ ਹਾਂ, ਵਿੱਚ ਕਰੀ ਵੀ ਆ।
ਅੰਕਲ, ਗੱਲ ਤਾਂ ਸੁਣ, ਕਲੀਅਰ ਹੋ ਗਿਆ
ਫਿਰ ਉਹ ਕਿਹਾ ਹੈ ਫਿਰ।
ਹਾਂ ਜੀ,
ਟਰੈਕਟਰ ਦਾ?
ਹਾਂਜੀ, ਕਲੀਅਰ ਕਲੀਅਰ ਹੋ।
ਨੰਬਰ ਪਲੇਟ ਮਿਲ ਗਈ, ਆਰਸੀ ਘਰ ਆਊਗੀ, ਇੱਕ ਉਹਨੂੰ ਐਫੀਡੇਵਿਟ ਬਣਾ ਕੇ ਦੇ ਜਾਵਾਂਗਾ ਨਾ ਮੈਂ।
ਹਾਂ ਹਾਂ, ਬਸ ਠੀਕ ਹੈ, ਅੱਜ ਓਕੇ ਹੋ ਗਿਆ ਸਾਰਾ ਕੁਝ।
ਓਕੇ ਆ ਬਾਕੀ।
ਹਾਂ, ਪੈਸੇ ਦੇ ਦਿੱਤੇ ਭਾਈ ਸਾਰੇ ਉਹਨਾਂ ਨੇ।
ਓਕੇ ਜੀ, ਓਕੇ। ਪੈਸੇ ਦੇ ਤੇ ਕਲੀਅਰ ਕਰਤਾ।
ਔਰ ਛੋਟ ਬਾਰੇ ਕਿਹਾ ਤਾਂ ਬਾਈ ਕਹਿੰਦਾ ਪਹਿਲੇ ਹੀ ਬਹੁਤ ਛੋਟ ਕਰਤੀ ਵੀ ਹੁਣ ਮੇਰੇ ਹੱਥ ਖੜੇ ਆ।
ਹਾਂ, ਹੱਥ ਖੜੇ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਥੇਰੀ ਛੋਟ ਕਰਤੀ ਮੇਰੇ ਨੇ ਪਹਿਲੇ।
ਚੱਲ ਕੋਈ ਚੱਲ ਕੋਈ ਨਹੀਂ, ਹੋਰ ਦੇਖ ਲਓ ਜੇ ਹੋਰ ਪਸੰਦ ਕਰਨਾ ਕੋਈ ਹੁਣ।
ਹਾਂ ਨਾ, ਅੱਜ ਕੱਲ੍ਹ ਨੂੰ ਆ ਜਾਓ।
ਪੈਸੇ ਅੱਗੇ ਨਹੀਂ, ਜੀਰੀ ਦੇਖ ਲਈ ਮਾੜੀ ਮੋਟੀ ਗਾਲੇ ਦੁਆਲੇ ਘੁੰਮ ਕੇ ਵੀ ਹੈਗੀ ਆ।
ਹਾਂ, ਜੀਰੀ ਧੋਖਾ ਦੇ, ਜੀਰੀ ਧੋਖਾ ਦੇ।
ਝੋਲਾ ਪਿਆ।
ਡੋਡੀ ਬਹੁਤ ਪੈ ਗਈ ਨਾ ਪ੍ਰਧਾਨ ਐਤਕੀ।
ਡੋਡੀ ਪੈ ਗਈ ਪਹਿਲਾਂ, ਦੂਏ ਲੋਟ ਹੋ ਗਈ, ਠੇਕਾ ਵੀ ਨਹੀਂ ਮੁੜਦਾ ਟਰੈਕਟਰ, ਕਿਆ ਕਰੂ।
ਸਾਰਾ ਕੁਝ ਦਿੱਕਤ ਵਾਲੀ ਕੰਮ ਆ। ਹੁਣ ਪ੍ਰਧਾਨ ਦੇਖ ਲੈ ਵਿਚਾਰਾ, ਉਹੀ ਬੜਾ ਕਿਸੇ ਨੂੰ ਆਸਰਾ ਲਾਉਂਦਾ ਤਾਂ ਉਹੀ ਡਾਊਨ ਹੋਊਗਾ।
ਉਹ ਉਹ ਕੋਈ ਗੱਲ ਨਹੀਂ,
ਪ੍ਰਧਾਨ, ਦੋ ਕਿੱਲੇ।
ਦੋ ਤੇ ਵੱਧੇ ਆ।
ਤੰਦਰੁਸਤੀ ਜੀ ਰਹੇ ਜੱਗੇ।
ਉਹ ਤਾਂ ਚੱਲ ਠੀਕ ਆ, ਭੁੱਲ ਜਾਂਦੇ ਆ, ਕਣਕ ਚੱਲ ਜੇ ਜਾਣਾ।
ਹਾਂ,
ਤੁਹਾਡਾ ਮੋਟਰਸਾਈਕਲ ਕਿੱਥੇ ਆ?
ਆ ਖੜਾ।
ਓਏ ਖੜ ਜਾ ਜੱਗੇ, ਉਹ ਝੋਲੇ ਚ ਕਿ ਹੋਰ ਜੇ ਉਹ ਵੀ ਦੇਖ ਲਓ, ਫੇਰ ਕਰ ਲਓ।
ਉਹ ਤਾਂ ਪ੍ਰਧਾਨ ਨੇ ਲੈ ਕੇ ਜਾਣਾ, ਮੈਂ ਨੀ ਲੈ ਕੇ ਜਾਣਾ।
ਕੋਈ ਗੱਲ ਨਹੀਂ, ਜੱਗਾ ਨਹੀਂ ਖਾਂਦਾ ਖੱਟੀਆਂ ਚੀਜ਼ਾਂ।
ਲਓ ਜੀ ਬਾਈ, ਜੱਗੇ ਦੇ ਚਾਚੇ ਦੇ ਘਰ ਟਰੈਕਟਰ ਛੱਡਿਆ ਏ ਤੇ ਤੇ ਡੀਲ ਬਹੁਤ ਵਧੀਆ ਹੋਈ ਆ ਬਾਈ ਜੌਂਡੀਅਰ ਵਾਲੇ ਵੀ ਰੰਗ ਲਾ ਤੇ ਟਰੈਕਟਰ ਵੀ ਵਧੀਆ ਨਿਕਲਿਆ ਏ ਤੇ ਸੌਰੂ ਬਾਈ ਦੇ ਕਹਿਣ ਤੇ ਮੋਡੀਫਾਈ ਵੀ ਕਰਾਇਆ, ਡੈਕ ਵੀ ਲਵਾਇਆ ਏ, ਛਤਰੀ ਵੀ ਲਵਾਈ ਹੈ। ਰਹਿ ਗਿਆ ਬੰਪਰ, ਬੰਪਰ ਵੀ ਲਵਾਉਂਗੇ ਬਾਈ, ਘੋੜਾ ਬੰਪਰ ਲਵਾਉਣਾ ਏ। ਜਿੱਦਾਂ ਆਪਣੇ ਲੱਗਿਆ ਪਿਆ ਇੱਦਾਂ ਘੋੜਾ ਬੰਪਰ ਲਾਉਣਾ ਬਾਈ। ਉਹਨਾਂ ਨੇ ਵੀਹ ਕੁ ਇੰਚ ਦਾ ਲਵਾਉਣਾ, ਮਤਲਬ ਨਿੱਗਰ ਲਵਾਉਣਾ। ਆਪਣੇ ਹੈਗਾ ਤਾਂ ਇਹ ਇੱਕ ਕੁਆਂਟਲ ਚਾਰ ਕਿੱਲੋ ਦਾ, ਉਹਨਾਂ ਨੇ ਲਵਾਉਣਾ ਹੈ ਦੋ ਕੁਆਂਟਲ ਦੇ ਨੇੜੇ ਬਾਈ, ਕਿਉਂਕਿ ਫਿਰ ਸੁਪਰ ਸੀਟਰ ਦਾ ਬਾਈ ਜ਼ਮਾਨਾ ਗਾਹਾਂ ਗਾਹਾਂ, ਤਾਂ ਕਰਕੇ ਵੀ ਮੂਹਰੇ 'ਤੇ ਖੜ੍ਹਾ ਹੋਣ ਕਰਕੇ ਉਹ ਕਹਿੰਦੇ ਵੀ ਭਾਰੀ ਵੇਟ ਪਾਉਣਾ, ਵੀ ਇੱਕ ਵਾਰ ਪੈਸੇ ਲੱਗਣੇ ਆ, ਇਹ ਨਿੱਗਰ ਜਿਹਾ ਪਾ ਲੈਣਾ। ਬਾਕੀ ਬਾਈ ਟਰੈਕਟਰ ਵਧੀਆ, ਸੱਠ ਜ਼ੋਰ ਜ਼ੋਰ ਵੀ ਵਾਧੂ ਹੈ। ਬਾਕੀ ਜਾਂ ਸੁਪਰ ਸੀਟਰ ਵਾ ਚੱਲੂਗਾ, ਤੁਹਾਨੂੰ ਦਿਖਾਉਂਗੇ ਬਾਈ, ਜੀਰੀ ਵੀ ਵੱਢ ਹੋਣੀ ਹੈ, ਜ਼ੋਰ ਚੈੱਕ ਕਰਾਉਂਗੇ ਤੁਹਾਨੂੰ ਗਾਹਾਂ ਜਾ ਕੇ ਵੀ ਕਿਵੇਂ ਆ। ਬਾਕੀ ਠੀਕ ਹੈ ਜੀ ਬਾਈ, ਸਾਰਿਆਂ ਦਾ ਬਹੁਤ ਧੰਨਵਾਦ ਹੈ ਵੀਡੀਓ ਦੇਖਣ ਵਾਸਤੇ। ਮਿਲਦੇ ਜੀ ਕਿਸੇ ਅਗਲੀ ਵੀਡੀਓ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।